ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਅੱਜ ਸ਼ਾਮ ਬਹਿਰਾਮ ਵਿਖੇ ਇੱਕ ਗੱਲ ਹਵਾ ਵਾਂਗ ਫੈਲ ਗਈ ਕਿ ਬਹਿਰਾਮ ਹਾਈਟੈਕ ਨਾਕੇ ਤੇ ਗੋਲੀ ਚੱਲੀ ਹੈ, ਕਿਉਂਕਿ ਕੋਈ ਕਾਲੇ ਰੰਗ ਦੀ ਕਾਲੇ ਸ਼ੀਸ਼ਿਆਂ ਵਾਲੀ thaar ਗੱਡੀ naka ਤੋੜ ਕੇ ਲੰਘੀ ਹੈ। ਆਮ ਪਬਲਿਕ ਲਈ ਬਹੁਤ ਵੱਡੀ ਹੈਰਾਨੀ ਸੀ ਤੇ ਇੱਕ ਸਨਸਨੀ ਦਾ ਮਾਹੌਲ ਬਣ ਗਿਆ ਸੀ ਕਿ ਗੱਡੀ ਵਿੱਚ ਕੌਣ ਸੀ, ਕਿਸ ਵਜ੍ਹਾ ਕਰਕੇ police ਨੂੰ ਫਾਇਰ ਕਰਨਾ ਪਿਆ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਅੱਜ ਸ਼ਾਮ ਪੰਜ ਵਜੇ ਥਾਣਾ ਬਹਿਰਾਮ ਦੇ ਐਸਐਚਓ ਰਾਧੇ ਮੋਹਨ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਕਾਲੇ ਰੰਗ ਦੀ thaar, ਜਿਸ ਦੇ ਕਾਲੇ ਸ਼ੀਸ਼ੇ ਹੋਣ ਕਰਕੇ ਅੰਦਾਜ਼ਾ ਨਹੀਂ ਲੱਗ ਰਿਹਾ ਕਿ ਗੱਡੀ ਦੇ ਅੰਦਰ ਕੌਣ ਬੈਠਾ ਹੈ, ਜੋ ਕਿ police ਲਈ ਬਹੁਤ ਹੈਰਾਨੀ ਬਣੀ ਹੋਈ ਸੀਗੀ ਔਰ ਗੱਡੀ ਦੀ ਨੰਬਰ ਪਲੇਟ ਵੀ ਲੁਕੋਈ ਹੋਈ ਜਾਪਦੀ ਸੀ। ਤਸਵੀਰਾਂ ਵਿੱਚ ਦੇਖਣ ਤੋਂ ਇਉਂ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਗੱਡੀ ਦੇ ਨੰਬਰ ਪਲੇਟ ਉੱਤੇ ਏ ਐਫ ਲਿਖਿਆ ਹੋਵੇ, ਜਿਸ ਕਰਕੇ ਗੱਡੀ ਦੇ ਨੰਬਰ ਦੀ ਜੱਜਮੈਂਟ ਨਹੀਂ ਹੋ ਪਾ ਰਹੀ ਸੀ। ਤੇ ਇਹ ਗੱਡੀ ਮੇਲੀ ਥਾਣੇ ਦੇ ਨਜ਼ਦੀਕ ਹਾਈਵੇ ਦੇ ਉੱਤੇ ਖੱਬੇ ਪਾਸੇ ਪਾਰਕ ਕੀਤੀ ਹੋਈ ਸੀ। ਤਾਂ ਥੋੜੀ ਦੇਰ ਤੱਕ ਐਸਐਚਓ ਆਪਣੀ ਟੀਮ ਨਾਲ ਮੌਕੇ ਤੇ ਪਹੁੰਚਦੇ ਹਨ। police ਮੁਲਾਜ਼ਮਾਂ ਵੱਲੋਂ ਗੱਡੀ ਦਾ ਦਰਵਾਜ਼ਾ ਨੌਕ ਕੀਤਾ ਜਾਂਦਾ ਹੈ, ਪਰ ਉਸ ਸਮੇਂ ਗੱਡੀ ਦੇ ਚਾਲਕ ਵੱਲੋਂ police ਨਾਲ ਕੋਆਪਰੇਟ ਕਰਨ ਦੀ ਬਜਾਏ ਦਰਵਾਜ਼ਾ ਖੋਲ੍ਹ ਕੇ ਗੱਡੀ ਦਾ ਬਾਹਰ ਆਉਣ ਦੀ ਜਗ੍ਹਾ ਦੂਜੀ ਗੱਡੀ ਨੂੰ ਟੱਕਰ ਮਾਰ ਕੇ ਉੱਥੋਂ thaar ਨੂੰ ਭਜਾ ਕੇ ਜਿਹੜਾ ਆ thaar ਦਾ ਚਾਲਕ ਲੈ ਜਾਂਦਾ ਹੈ। police ਨੂੰ ਇਹ ਸਾਰੀ ਗਤੀਵਿਧੀਆਂ ਸ਼ੱਕੀ ਲੱਗਦੀਆਂ ਹਨ। police ਨੂੰ ਸ਼ੱਕ ਪੈ ਜਾਂਦਾ ਹੈ ਕਿ ਕੀ ਕਿਤੇ ਇਸ ਗੱਡੀ ਵਿੱਚ ਕੋਈ ਗੈਂਗਸਟਰ ਤਾਂ ਨਹੀਂ। police ਵੱਲੋਂ ਮੌਕੇ ਤੇ thaar ਗੱਡੀ ਨੂੰ ਰੋਕਣ ਵਾਸਤੇ thaar ਗੱਡੀ ਦੇ ਟਾਇਰ ਵਿੱਚ ਗੋਲੀ ਮਾਰੀ ਜਾਂਦੀ ਹੈ। ਅਸੀਂ ਸਮਝ ਸਕਦੇ ਹਾਂ ਉਸ ਸਮੇਂ ਕਿਹੋ ਜਿਹਾ ਮਾਹੌਲ ਬਣ ਗਿਆ ਹੋਵੇਗਾ। thaar ਗੱਡੀ ਦੇ ਟਾਇਰ ਵਿੱਚ ਗੋਲੀ ਵੱਜਣ ਕਰਕੇ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ ਹੈ, ਪਰ ਫਿਰ ਵੀ ਗੱਡੀ ਦਾ ਚਾਲਕ thaar ਰੋਕਦਾ ਨਹੀਂ, ਸਗੋਂ ਉੱਥੋਂ thaar ਨੂੰ ਭਜਾ ਕੇ ਲੈ ਜਾਂਦਾ ਹੈ। police ਵੱਲੋਂ ਅੱਗੇ ਮੇਲੀ ਨਾਕੇ ਤੇ ਇਨਫੋਰਮ ਕੀਤਾ ਜਾਂਦਾ ਹੈ, ਪਰ thaar ਗੱਡੀ ਮੇਲੀ ਨਾਕੇ ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਲੈ ਲੈਂਦੀ ਹੈ। police ਵੱਲੋਂ ਮੁਸਤੈਦੀ ਦਿਖਾਈ ਜਾਂਦੀ ਹੈ ਤੇ thaar ਗੱਡੀ ਨੂੰ ਘੇਰਾ ਪਾਇਆ ਜਾਂਦਾ ਹੈ, ਪਰ police ਲਈ ਸਥਿਤੀ ਉਦੋਂ ਹੋਰ ਵੀ ਸ਼ੱਕੀ ਹੋ ਜਾਂਦੀ ਹੈ ਜਦ thaar ਗੱਡੀ ਦਾ ਚਾਲਕ ਇੱਕ ਵਾਰ ਫਿਰ ਤੋਂ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕਰਦਾ ਹੈ, ਤਦ police ਵੱਲੋਂ ਇੱਕ ਫਾਇਰ ਫਿਰ ਗੱਡੀ ਦੇ ਟਾਇਰ ਵਿੱਚ ਮਾਰਿਆ ਜਾਂਦਾ ਹੈ। police ਨੂੰ ਸ਼ੱਕ ਪੈ ਜਾਂਦਾ ਹੈ ਕਿ ਗੱਡੀ ਵਿੱਚ ਸ਼ਾਇਦ ਕੋਈ ਗੈਂਗਸਟਰ ਹੋਵੇਗਾ, ਪਰ ਜਦ police ਵੱਲੋਂ ਗੱਡੀ ਦਾ ਸ਼ੀਸ਼ਾ ਤੋੜ ਕੇ ਗੱਡੀ ਵਿੱਚ ਦੇਖਿਆ ਜਾਂਦਾ ਹੈ ਤਦ police ਦੀ ਹੈਰਾਨੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ, ਕਿਉਂਕਿ ਗੱਡੀ ਵਿੱਚ ਦੋ ਨਾਬਾਲਗ ਜਾਣੇ ਹੁੰਦੇ ਹਨ, ਜਿਨ੍ਹਾਂ ਨੂੰ ਦੇਖ ਕੇ ਇਉਂ ਲੱਗ ਰਿਹਾ ਸੀਗਾ ਜਿਵੇਂ ਉਹ ਕਾਫੀ ਡਰੇ ਹੋਣ, ਕਾਫੀ ਘਬਰਾਏ ਹੋਣ। ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਐਸਐਚਓ ਦੇ ਕਹਿਣ ਦੇ ਮੁਤਾਬਕ ਗੱਡੀ ਵਿੱਚੋਂ ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲਦੀ ਔਰ ਦੋਨੋਂ ਨਾਬਾਲਗਾਂ ਦੇ ਮਾਤਾ-ਪਿਤਾ ਨੂੰ ਬੁਲਾਇਆ ਜਾਂਦਾ ਹੈ।
ਪਰ ਇਸ ਪੂਰੇ ਘਟਨਾਕ੍ਰਮ ਵਿੱਚੋਂ ਸਮਝਣ ਵਾਲੀ ਗੱਲ ਇਹ ਹੈ ਕਿ ਇਹਨਾਂ ਟੀਨੇਜਰਸ ਦੀ ਇੱਕ ਨਾਲਾਇਕੀ ਕਰਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ, ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਈਵਨ ਇਹਨਾਂ ਨੇ ਆਪਣੀ ਜਾਨ ਨੂੰ ਵੀ ਖਤਰੇ ਵਿੱਚ ਪਾਇਆ ਹੋਇਆ ਸੀ ਜਦ ਪੈਂਚਰ ਗੱਡੀ ਨੂੰ ਭਜਾ ਕੇ ਕਾਫੀ ਦੂਰ ਤੱਕ ਲੈ ਗਏ। ਪਰ ਅਸੀਂ ਤਾਂ ਇਹੀ ਕਹਾਂਗੇ ਕਿ ਸਾਰੇ ਮਾਤਾ-ਪਿਤਾ ਆਪਣੇ ਬਾਲਿਗ ਬੱਚਿਆਂ ਨੂੰ ਗੱਡੀ ਫੜਾਉਣ ਤੋਂ ਪਹਿਲਾਂ ਇਹ ਸਮਝਾਉਣ ਕਿ ਬੱਚੇ ਕਾਨੂੰਨ ਦੇ ਦਾਇਰੇ 'ਚ ਰਹਿਣ ਤੇ ਸਾਰੇ ਟ੍ਰੈਫਿਕ ਨਿਯਮ ਨੂੰ ਜ਼ਰੂਰ ਮੰਨਣ, ਉਹਨਾਂ ਦੀ ਜ਼ਰੂਰ ਪਾਲਣਾ ਕਰਨ। ਹਾਂ, ਹਰ ਇੱਕ ਮਾਤਾ-ਪਿਤਾ ਨੂੰ ਇਹ ਵੀ ਬੇਨਤੀ ਜ਼ਰੂਰ ਕਰਨੀ ਚਾਹਾਂਗੇ ਕਿ ਆਪਣੇ ਨਾਬਾਲਿਗ ਬੱਚਿਆਂ ਨੂੰ ਬਿਲਕੁਲ ਵੀ ਭੁੱਲ ਕੇ ਵੀ ਗੱਡੀ ਨਾ ਦੇਣ, ਨਾਬਾਲਿਗ ਬੱਚਿਆਂ ਨੂੰ ਗੱਡੀ ਨਾ ਦਿੱਤੀ ਜਾਵੇ। ਹੁਣ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਪੂਰੇ ਘਟਨਾਕ੍ਰਮ ਤੇ ਥਾਣਾ ਬਹਿਰਾਮ ਦੇ ਐਸਐਚਓ ਦਾ ਕੀ ਕਹਿਣਾ ਹੈ।
ਸ਼ਾਮ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਮੈਂ ਸਮੇਤ police ਪਾਰਟੀ ਮੇਹੜੀ ਨਾਕੇ 'ਤੇ ਜਦੋਂ ਮੌਜੂਦ ਸੀਗੇ ਤੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਕਾਲੇ ਰੰਗ ਦੀ thaar ਮੇਹੜੀ ਬ੍ਰਿਜ 'ਤੇ ਸ਼ੱਕੀ ਹਾਲਤ 'ਚ ਖੜ੍ਹੀ ਹੈ, ਜਿਹਨੇ ਆਪਣਾ ਨੰਬਰ ਪਲੇਟ ਜਿਹੜੀ ਉਹ ਵੀ ਕੰਸੀਲ ਕੀਤੀ ਹੋਈ ਹੈ। ਮੈਂ police ਪਾਰਟੀ ਨਾਲ ਆਪਣੀ ਗੱਡੀ ਲੈ ਕੇ ਅਤੇ ਜਦੋਂ ਉਹਦੇ ਹਾਈਵੇ 'ਤੇ ਜਾ ਕੇ ਉਹ ਚੈੱਕ ਦੇਖਿਆ ਤਾਂ ਇੱਕ ਗੱਡੀ ਜਿਹੜੀ ਖੱਬੇ ਪਾਸੇ ਪਾਰਕ ਕੀਤੀ ਹੋਈ ਸੀ ਹਾਈਵੇ ਦੇ ਉੱਤੇ, ਅਤੇ ਮੈਂ ਉਸਦੇ ਅੱਗੇ ਆਪਣੀ ਗੱਡੀ ਖੜ੍ਹਾਈ ਅਤੇ ਅਸੀਂ ਉੱਤਰ ਕੇ ਤਿੰਨ police ਮੁਲਾਜ਼ਮ ਨੂੰ ਨੋਕ ਕੀਤਾ, ਉਹਦਾ ਡੋਰ ਖੋਲ੍ਹਣ ਨੂੰ, ਉਹਨੂੰ ਚੈੱਕ ਕਰਨ ਲਈ ਵੀ ਕੌਣ ਹੈ। ਉਹਦੇ ਸਾਰੇ ਸ਼ੀਸ਼ੇ ਕਾਲੇ ਸੀਗੇ, ਬਾਹਰੋਂ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿ ਅੰਦਰ ਕੌਣ ਹੈ। ਅਤੇ ਜਦੋਂ ਅਸੀਂ ਨੋਕ ਕੀਤੀ ਗੱਡੀ ਤਾਂ ਉਹਨੇ ਗੱਡੀ ਡਰਾਈਵਰ ਨੇ ਖੋਲ੍ਹਣ ਦੀ ਬਜਾਏ, ਆਪਣਾ ਦਰਵਾਜ਼ਾ ਖੋਲ੍ਹਣ ਦੀ ਬਜਾਏ ਗੱਡੀ ਬੜੀ ਤੇਜ਼ੀ ਨਾਲ ਅੱਗੇ ਨੂੰ ਭਜਾ ਲਈ, ਜਿਹਨੇ ਗੱਡੀ ਭਜਾਉਂਦੇ ਭਜਾਉਂਦੇ ਹੋਏ ਨੇ ਮੇਰੀ ਜਿਹੜੀ ਅੱਗੇ ਗੱਡੀ ਖੜ੍ਹੀ ਸੀ ਉਹਨੂੰ ਵੀ ਸਾਈਡ ਵੱਜ ਗਈ। ਅਤੇ ਜਦੋਂ ਉਹਨੇ ਗੱਡੀ ਭਜਾਈ ਤਾਂ ਉਹਦੀ ਜਿਹੜੀ ਗਤੀਵਿਧੀਆਂ ਸਾਨੂੰ ਬਹੁਤ ਜ਼ਿਆਦਾ ਸ਼ੱਕੀ ਲੱਗੀਆਂ, ਜਿਸ 'ਤੇ ਆਪਾਂ ਉਹਨੂੰ ਗੱਡੀ ਨੂੰ ਰੋਕਣ ਲਈ ਇੱਕ ਫਾਇਰ ਉਹਦੇ ਟਾਇਰ 'ਚ ਮਾਰਿਆ, ਜਿਹਦੇ ਨਾਲ ਉਹਦਾ ਟਾਇਰ ਪੈਂਚਰ ਹੋ ਗਿਆ, ਅਤੇ ਪਰ ਉਹਨੇ ਗੱਡੀ ਨਹੀਂ ਰੋਕੀ ਅਤੇ ਉਸ ਤੋਂ ਬਾਵਜੂਦ ਵੀ ਉਹ ਭਜਾਉਂਦਾ ਰਿਹਾ। ਇਸ ਤੋਂ ਬਾਅਦ ਮੇਹੜੀ ਨਾਕਾ ਜੋ ਸਾਡਾ ਅੱਗੇ ਸੀ, ਮੈਂ ਉੱਥੇ ਪਾਰਟੀ ਨੂੰ ਇਨਫੋਰਮ ਕੀਤਾ ਵੀ ਇਹਨੂੰ ਗੱਡੀ ਨੂੰ ਰੋਕਿਆ ਜਾਵੇ, ਪਰ ਗੱਡੀ ਨੇ ਮੇਹੜੀ ਨਾਕੇ 'ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਮਾਰ ਲਿਆ ਪਿੱਛੇ ਨੂੰ। ਮੈਂ ਜਦੋਂ ਘੁੰਮੀ ਅਤੇ ਉਸ ਤੋਂ ਬਾਅਦ ਉਹ ਅੱਗੇ ਜਾ ਕੇ ਸਾਡੀ ਜਿਹੜੀ ਚੌਂਕੀ ਮੇਹੜੀ ਦੀ ਗੱਡੀ ਸੀ ਉਹ ਉਸ ਦੇ ਅੱਗੇ ਲੱਗ ਗਈ ਅਤੇ ਉਹ ਦੋਹਾਂ ਗੱਡੀਆਂ ਦੇ ਵਿਚਕਾਰ ਆ ਗਈ। ਅਤੇ ਜੇ ਉਸ ਤੋਂ ਬਾ ਉਦੋਂ ਵੀ ਉਹਨੇ ਉੱਤਰ ਕੇ ਰੋਕਣ ਦੀ ਬਜਾਏ ਗੱਡੀ ਬੈਕ ਕਰਕੇ ਦੁਬਾਰਾ ਮੇਰੀ ਗੱਡੀ 'ਚ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹੇਠਾਂ ਉਤਰ ਕੇ ਇੱਕ ਹੋਰ ਫਾਇਰ ਉਹਦੀ ਗੱਡੀ ਦੇ ਟਾਇਰ 'ਚ ਮਾਰਿਆ, ਜਿਸ ਨਾਲ ਗੱਡੀ ਪੈਂਚਰ ਹੋ ਗਈ। ਇਸ ਤੋਂ ਬਾਅਦ ਉਹ ਗੱਡੀ ਦੀ ਮੂਵਮੈਂਟ ਬੰਦ ਹੋ ਗਈ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉਹਨੂੰ ਦੇਖ ਰਿਹਾ ਸੀ ਗੱਡੀ 'ਚ ਕੌਣ ਹੈ, ਬਟ ਉਹਦੇ ਕਾਲੇ ਸ਼ੀਸ਼ੇ ਹੋਣ ਕਰਕੇ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ। ਅਤੇ ਜਦੋਂ ਨੇੜੇ ਜਾ ਕੇ ਮੈਂ ਆਪਣੇ ਰੋੜੇ ਨਾਲ ਉਹਦੇ ਦੂਜੀ ਬਾਰੀ ਦਾ ਸ਼ੀਸ਼ਾ ਭੰਨਿਆ ਤਾਂ ਦੇਖਿਆ ਤਾਂ ਇੱਕ ਲੜਕਾ ਅੰਦਰ ਡਰਿਆ ਹੋਇਆ ਬੈਠਿਆ ਸੀ ਅਤੇ ਮੈਂ ਉਹਨੂੰ police ਪਾਰਟੀ ਮਦਦ ਨਾਲ ਬਾਹਰ ਕੱਢਿਆ, ਉਹਨੂੰ ਚੈੱਕ ਕੀਤਾ, ਬਿਲਕੁਲ ਠੀਕ ਸੀ। ਅਤੇ ਇੱਕ ਹੋਰ ਅੰਦਰ ਸੀ, ਮਾਈਨਰ ਸੀ, ਦੋ ਮਾਈਨਰ ਉਸ ਗੱਡੀ 'ਚੋਂ ਸਾਨੂੰ ਮਿਲੇ, ਜਿਨ੍ਹਾਂ ਦੇ ਕਿ ਤਲਾਸ਼ੀ ਤਲੂਸ਼ੀ ਲਈ ਗੱਡੀ ਦੀ ਚੰਗੀ ਤਰ੍ਹਾਂ ਅਤੇ ਉਹਨਾਂ ਦੀ ਤਲਾਸ਼ੀ ਲਈ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਅਤੇ ਜਿਸ ਤੋਂ ਬਾਅਦ ਉਹਨਾਂ 'ਤੇ ਜਿਹੜੇ ਉਹਨਾਂ ਨੂੰ ਥਾਣੇ ਲਿਆਇਆ ਗਿਆ ਅਤੇ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਏਗੀ।
ਸਰ, ਗੱਡੀ ਕਿਹੜੀ ਸੀ?
ਗੱਡੀ thaar ਸੀ।
ਕੀ ਨੰਬਰ ਹੈ ਗੱਡੀ ਦਾ?
ਗੱਡੀ ਦਾ ਨੰਬਰ ਇਹ ਕੰਸੀਲ ਕੀਤਾ ਹੋਇਆ ਸੀ, ਕਨਫਰਮ ਕਰ ਰਿਹਾ ਕਿਹੜਾ।
ਅੱਛਾ ਜੀ।
ਹਾਂਜੀ।